ਅਨਹਦ ਸ਼ਬਦ ਵਜਾਏ, ਜਨ ਨਾਨਕ ਦੂਜੀ ਲਾਵ ਚਲਾਈ। ਨਿਰਗੁਣ ਜੀਉ ਸਭ ਗੁਣ ਤੇਰੇ, ਠਾਕੁਰ ਮੇਰੇ ਗੁਰਮੁਖ ਤੁਧ ਸੋਈ ਆਸਾ ਜੀ। ਮਨਸਾ ਮੇਰੇ ਰਾਮ ਪੂਰੀ ਆਸਾ।
ਅੱਜ ਆਹ ਤੁਸੀਂ ਦੇਖ ਸਕਦੇ ਹੋ ਕਿ ਜਿਹੜਾ ਸਮਾਨ ਵਗੈਰਾ ਵੀ ਦੇਣਾ ਹੈਗਾ ਕੁੜੀਆਂ ਵਾਸਤੇ, ਹੈ ਨਾ। ਅੱਜ ਤਿੰਨ ਕੁੜੀਆਂ ਦੇ ਯਾਨੀ ਕਿ ਵਿਆਹ ਹੋਣ ਜਾ ਰਹੇ ਨੇ ਔਰ ਸਮਾਨ ਜਿਹੜਾ ਹੈਗਾ ਉਹ ਵੀ ਇਹਨਾਂ ਨੂੰ ਦਿੱਤਾ ਜਾ ਰਿਹਾ। ਤੁਸੀਂ ਦੇਖ ਸਕਦੇ ਹੋ ਕਿ ਵੀ ਖਾਣ ਪੀਣ ਦਾ ਜਿਹੜਾ ਪ੍ਰੋਗਰਾਮ ਹੈ ਉਹ ਇੱਥੇ ਬਹੁਤ ਵਧੀਆ ਕੀਤਾ ਹੋਇਆ ਆ। ਵਿਆਹ ਸ਼ਾਦੀਆਂ ਦੇ ਵਿੱਚ ਜਿਹੜਾ ਜੋ ਸਮਾਨ ਹੁੰਦਾ ਖਾਣ ਪੀਣ ਨੂੰ, ਉਹਨਾਂ ਦੀਆਂ ਤਿਆਰੀਆਂ ਵੀ ਯਾਨੀ ਕਿ ਇੱਥੇ ਫੁੱਲ ਕੀਤੀਆਂ ਨਜ਼ਰ ਆ ਰਹੀਆਂ ਨੇ। ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਤੁਸੀਂ ਦੇਖ ਰਹੇ ਹੋ ਸੱਚਬੇਲ ਨਿਊਜ਼ ਪੰਜਾਬ। ਮੈਂ ਵਿੱਕੀ ਵਿਰਕ, ਕੈਮਰਾਮੈਨ ਸਤਪਾਲ ਕਲਬਾਣੋ ਦੇ ਨਾਲ ਇਸ ਟਾਈਮ ਪਿੰਡ ਗੁਲ੍ਹਾੜ ਦੇ ਵਿੱਚ ਮੌਜੂਦ ਹਾਂ। ਇੱਥੇ ਤਿੰਨ ਲੜਕੀਆਂ ਦੇ ਯਾਨੀ ਕਿ ਸਮੂਹਿਕ ਵਿਆਹ ਕੀਤੇ ਜਾ ਰਹੇ ਨੇ। ਜੋ ਲੋੜਵੰਦ ਪਰਿਵਾਰ ਨੇ ਉਹਨਾਂ ਦੇ ਲੜਕੀਆਂ ਦੇ ਅੱਜ ਯਾਨੀ ਕਿ ਵਿਆਹ ਕਰਵਾਏ ਜਾ ਰਹੇ ਨੇ। ਕੇਪੀ ਆਪਾਂ ਸ਼ਰਮਾ ਜਿਹੜੇ ਆਪਣੇ ਹੈਗੇ ਨੇ ਭਰਾ, ਉਹਨਾਂ ਵੱਲੋਂ ਤੇ ਔਰ ਗੁਲ੍ਹਾੜ ਦੀ ਜਿਹੜੀ ਸਮੂਹ ਹੈਗੀ ਨਗਰ ਪੰਚਾਇਤ, ਉਹਨਾਂ ਵੱਲੋਂ ਇਹ ਯਾਨੀ ਕਿ ਵੱਡਾ ਉਪਰਾਲਾ ਕੀਤਾ ਗਿਆ। ਬਾਕੀ ਆਪਾਂ ਇੱਥੇ ਸਾਡੇ ਨਾਲ ਦਰਬਾਰਾ ਸਿੰਘ ਜੀ ਮੌਜੂਦ ਨੇ, ਹਲਕਾ ਇੰਚਾਰਜ ਕਾਂਗਰਸ ਦੇ ਤੋਂ ਸਤਰਾਣਾ ਦੇ, ਤੇ ਆਪਾਂ ਉਹਨਾਂ ਨਾਲ ਵੀ ਗੱਲਬਾਤ ਕਰਦੇ ਹਾਂ। ਉਹ ਇੱਥੇ ਵਿਸ਼ੇਸ਼ ਤੌਰ ਤੇ ਪਹੁੰਚੇ ਹੋਏ ਨੇ, ਉਹਨਾਂ ਨਾਲ ਆਪਾਂ ਗੱਲਾਂ ਬਾਤਾਂ ਕਰਦੇ ਹਾਂ।
ਅਸੀਂ ਅੱਜ ਪਿੰਡ ਗੁਲ੍ਹਾੜ ਦੇ ਵਿੱਚ ਖੜ੍ਹੇ ਹਾਂ। ਸਾਡੇ ਬਹੁਤ ਹੀ ਸਤਿਕਾਰਯੋਗ ਸਰਦਾਰ ਰਛਪਾਲ ਸਿੰਘ ਜੀ ਜੋੜਾ ਮਾਜਰਾ ਜੀ, ਕਾਂਗਰਸ ਪਾਰਟੀ ਦੇ ਬਹੁਤ ਸੀਨੀਅਰ ਆਗੂ ਦੀ ਰਹਿਨੁਮਾਈ ਦੇ ਵਿੱਚ ਅਸੀਂ ਇੱਥੇ ਇਹ ਪ੍ਰੋਗਰਾਮ ਅਟੈਂਡ ਕਰਨ ਆਏ ਹਾਂ। ਔਰ ਮੈਂ ਸਮਝਦਾ ਕਿ ਪਿੰਡ ਗੁਲ੍ਹਾੜ ਦੀ ਪੰਚਾਇਤ ਵੱਲੋਂ ਜੋ ਇਹ ਸ਼ਲਾਘਾਯੋਗ ਕਦਮ ਉਠਾਇਆ ਗਿਆ, ਗਰੀਬ ਬੱਚਿਆਂ ਦੇ ਵਿਆਹ, ਉਹਨਾਂ ਨੂੰ ਆਪਣੇ ਘਰਾਂ 'ਚ ਤੋਰਨਾ, ਇਹ ਬਹੁਤ ਹੀ ਸ਼ਾਨਦਾਰ ਔਰ ਬਹੁਤ ਸ਼ਲਾਘਾਯੋਗ ਕੰਮ ਹੈ। ਔਰ ਮੈਂ ਸਮਝਦਾ ਕਿ ਸਮਾਜ ਦੇ ਹਰੇਕ ਵਰਗ ਨੂੰ, ਖਾਸ ਤੌਰ ਤੇ ਜਿਹੜੇ ਵੈਲ ਆਫ ਲੋਕ ਨੇ, ਉਹਨਾਂ ਨੂੰ ਇਕੱਠੇ ਹੋ ਕੇ ਇਹੋ ਜਿਹੇ ਪ੍ਰੋਗਰਾਮ ਜਿਹੜੇ ਨੇ ਉਹ ਕਰਨੇ ਚਾਹੀਦੇ ਨੇ। ਮੈਂ ਪੂਰੀ ਪੂਰੀ ਪ੍ਰਬੰਧਕ ਕਮੇਟੀ ਨੂੰ, ਗ੍ਰਾਮ ਪੰਚਾਇਤ ਗੁਲ੍ਹਾੜ ਨੂੰ, ਖਾਸ ਤੌਰ ਤੇ ਮਿਸਟਰ ਕੇਪੀ ਸ਼ਰਮਾ ਜੀ ਨੂੰ, ਸਰਦਾਰ ਪਿਆਰਾ ਸਿੰਘ ਜੀ ਨੂੰ, ਇੱਥੋਂ ਦੇ ਸਰਪੰਚ ਸਾਹਿਬਾਨ ਨੂੰ ਔਰ ਹੋਰ ਪਤਵੰਤੇ ਸੱਜਣ ਜਿਹੜੇ ਵੀ ਇਹ ਆਯੋਜਕ ਨੇ ਇਸ ਪ੍ਰੋਗਰਾਮ ਦੇ, ਸਾਰਿਆਂ ਨੂੰ ਦਿਲ ਦੀਆਂ ਗਹਿਰਾਈਆਂ ਤੋਂ ਕਾਂਗਰਸ ਪਾਰਟੀ ਵੱਲੋਂ ਬਹੁਤ ਬਹੁਤ ਮੁਬਾਰਕਬਾਦ ਦਿੰਦਾ। ਔਰ ਉਹਨਾਂ ਬੱਚਿਆਂ ਨੂੰ ਜਿਹਨਾਂ ਦਾ ਅੱਜ ਵਿਆਹ, ਬੇਟੀਆਂ ਨੂੰ ਖਾਸ ਤੌਰ ਤੇ, ਉਹਨਾਂ ਨੂੰ ਵੀ ਮੁਬਾਰਕਬਾਦ ਦਿੰਦਾ। ਉਹ ਆਪਣੇ ਘਰ ਦੇ ਵਿੱਚ ਜਾਣ, ਨਵੇਂ ਘਰ ਦੇ ਵਿੱਚ ਆਪਣੀ ਨਵੀਂ ਜ਼ਿੰਦਗੀ ਸ਼ੁਰੂ ਕਰਨ ਔਰ ਆਪਣਾ ਜਿਹੜਾ ਨਵਾਂ ਜੀਵਨ ਆ ਉਹਨੂੰ ਸੁੱਖੀ ਸਾਂਦੀ ਔਰ ਵਧੀਆ ਢੰਗ ਦੇ ਨਾਲ ਜਿਹੜਾ ਬਸਰ ਕਰਨ।
ਠੀਕ ਹੈ।
ਸਤਿ ਸ਼੍ਰੀ ਅਕਾਲ ਜੀ। ਅੱਜ ਅਸੀਂ ਇੱਥੇ ਆਏ ਹਾਂ ਪਿੰਡ ਗੁਲ੍ਹਾੜ ਦੇ ਵਿੱਚ, ਪਰਸ਼ੂਰਾਮ ਦੇ ਨਾਂ ਤੇ ਜਿਹੜਾ ਕਲੱਬ ਬਣਿਆ ਹੈ, ਉਹਦੇ ਵਿੱਚ ਹੈਪੀ ਜੀ ਹੋਰਾਂ ਨੇ, ਕੇਪੀ ਸ਼ਰਮਾ ਜੀ ਹੋਰਾਂ ਨੇ ਤੇ ਡਾਕਟਰ ਹਰਪ੍ਰੀਤ ਹੋਰਾਂ ਨੇ ਜਿਹੜਾ ਇਹ ਹੰਭਲਾ ਮਾਰਿਆ ਹੈ, ਬਹੁਤ ਸਲਾਹੁਣਯੋਗ ਹੈ, ਕਿਉਂਕਿ ਬੇਟੀ ਬਚਾਓ ਬੇਟੀ ਪੜ੍ਹਾਓ ਦੀ ਗੱਲ ਤਾਂ ਕੀਤੀ ਜਾਂਦੀ ਹੈ ਸਰਕਾਰ ਵੱਲੋਂ, ਪਰ ਉਹਨਾਂ ਨੂੰ ਕੋਈ ਮਦਦ ਨਹੀਂ ਕੀਤੀ ਜਾਂਦੀ। ਜਦੋਂ ਅਜਿਹੀਆਂ ਸੰਸਥਾਵਾਂ ਗਰੀਬ ਬੱਚਿਆਂ ਦੀਆਂ ਜਿਹੜੀਆਂ ਲੜਕੀਆਂ ਨੇ ਉਹਨਾਂ ਦੇ ਸ਼ਾਦੀਆਂ ਕਰਦੀਆਂ ਨੇ, ਉਹਨਾਂ ਵਾਸਤੇ ਕੁਛ ਨਾ ਕੁਛ ਉਪਰਾਲੇ ਕਰਦੇ ਨੇ, ਇਹ ਬਹੁਤ ਵੱਡਾ ਸ਼ਲਾਘਾਯੋਗ ਕਦਮ ਹੈ। ਦੂਜਾ ਜਿਹੜਾ ਇੱਥੇ ਖੂਨਦਾਨ ਕੈਂਪ ਲਾਇਆ ਗਿਆ ਹੈ, ਉਹ ਵੀ ਬੜੀ ਵਧੀਆ ਮਾਨਵੀ ਸੇਵਾ ਵਾਲਾ ਕੰਮ ਹੈ। ਸੋ ਮੈਂ ਆਪਣੇ ਵੱਲੋਂ, ਆਪਣੀ ਕਾਂਗਰਸ ਪਾਰਟੀ ਵੱਲੋਂ, ਖਾਸ ਕਰਕੇ ਸਾਡੇ ਕਿਸਾਨ ਕਾਂਗਰਸ ਜਿਹੜਾ ਸਾਡਾ ਸੈੱਲ ਹੈ ਉਹਦੇ ਵੱਲੋਂ ਇਹ ਜਿੱਥੇ ਬੱਚਿਆਂ ਨੂੰ ਆਸ਼ੀਰਵਾਦ ਦਿੰਦਾ ਤੇ ਮੁਬਾਰਕਬਾਦ ਦਿੰਦਾ, ਜੋੜਿਆਂ ਨੂੰ ਜਿਨ੍ਹਾਂ ਦੀਆਂ ਸ਼ਾਦੀਆਂ ਹੋਈਆਂ ਨੇ, ਉੱਥੇ ਕਲੱਬ ਵਾਲਿਆਂ ਦਾ ਤੇ ਪਿੰਡ ਵਾਲਿਆਂ ਦਾ ਬਹੁਤ ਬਹੁਤ ਧੰਨਵਾਦ ਕਰਦਾ ਜਿਨ੍ਹਾਂ ਨੇ ਇਹ ਉਪਰਾਲਾ ਕੀਤਾ ਹੈ। ਤੇ ਮੈਂ ਚਾਹੂੰਗਾ ਕਿ ਉਪਰਾਲਾ ਅੱਗੇ ਵੀ ਇਸ ਤਰ੍ਹਾਂ ਹੀ ਚੱਲਦਾ ਰਹੇ ਤੇ ਸਾਨੂੰ ਸਾਰਿਆਂ ਨੂੰ ਇਹ ਤੋਂ ਸੇਧ ਲੈ ਕੇ ਅਜਿਹੇ ਉਪਰਾਲੇ ਕਰਨੇ ਚਾਹੀਦੇ ਨੇ, ਪੋਲਿਟਿਕਸ ਤੋਂ ਉੱਪਰ ਉੱਠ ਕੇ ਕਰਨੇ ਚਾਹੀਦੇ ਨੇ।
ਠੀਕ ਹੈ, ਤਾਂ ਨਸ਼ੇ ਤੋਂ ਵੀ ਜੋ ਲੋਕ ਨੇ, ਨੌਜਵਾਨ ਪੀੜ੍ਹੀ ਆ, ਨਸ਼ੇ ਤੋਂ ਵੀ ਬਚਦੀ ਹੈ।
ਹਾਂਜੀ ਹਾਂ, ਜਿੱਥੇ ਜਦੋਂ ਬੱਚਿਆਂ ਨੂੰ ਕਿਸੇ ਆਪਾਂ ਕੰਮ ਲਾ ਦਿੰਦੇ ਨਾ, ਕਿਸੇ ਸੇਵਾ ਭਾਵਨਾ ਚ ਲਾ ਦਿੰਦੇ ਆ, ਸੇਵਾ ਭਾਵਨਾ ਇੱਕ ਅਜਿਹਾ ਕਿੱਤਾ ਹੈ, ਸੇਵਾ ਭਾਵਨਾ ਚ ਲੱਗਣ ਤੋਂ ਬਾਅਦ ਬੰਦਾ ਮਾੜੇ ਕੰਮਾਂ ਤੋਂ ਬਚਦਾ ਹੈ। ਉਹਦੇ ਵਿੱਚ ਨਸ਼ਾ ਵੀ ਆ ਜਾਂਦਾ ਹੈ, ਉਹਦੇ 'ਚ ਜਿਹੜੀ ਅੱਜ ਕੱਲ੍ਹ ਗੈਂਗਸਟਰ ਵਾਲਾ, ਗੁੰਡਾਗਰਦੀ ਵਾਲਾ ਸਿਸਟਮ ਚੱਲ ਰਿਹਾ ਹੈ, ਉਹ ਤੋਂ ਵੀ ਬਚਦਾ ਹੈ। ਜਦੋਂ ਵੀ ਮਨ ਤਾਂ ਇੱਕੋ ਹੀ ਹੈ, ਇਹਨੂੰ ਇੱਕ ਜਿੱਧਰ ਵੀ ਲਾਓਗੇ ਇੱਕ ਪਾਸੇ ਚੱਲੂਗਾ। ਜਦੋਂ ਕਿਸੇ ਪਾਸੇ ਨੂੰ ਬੀਜੀ ਕਰ ਦੋਗੇ ਤਾਂ ਨੈਚੁਰਲੀ ਗੱਲ ਹੈ ਵੀ ਦੂਜੇ ਪਾਸੇ ਤੋਂ ਬਚੇ ਰਹੋਗੇ। ਇਹ ਵੀ ਬਹੁਤ ਵੱਡਾ ਉਪਰਾਲਾ ਹੈ।
ਇੱਕ ਬਹੁਤ ਵੱਡਾ ਉਪਰਾਲਾ ਕੀਤਾ ਹੈ।
ਹਾਂਜੀ।
ਇਸ ਬਾਰੇ ਤੁਸੀਂ ਕੀ ਯੂਥ ਨੂੰ ਵੀ ਕੀ ਮੈਸੇਜ ਦੇਣਾ ਚਾਹੋਗੇ ਇਸ ਬਾਰੇ?
ਮੈਂ ਮੰਗਤ ਰਾਮ ਸ਼ਰਮਾ, ਇੰਟਰਨੈਸ਼ਨਲ ਬ੍ਰਾਹਮਣ ਸਭਾ ਦੇ ਪ੍ਰਧਾਨ ਹੋਣ ਦੇ ਨਾਤੇ ਇੱਥੇ ਅਸੀਂ ਜਿਹੜੀ ਇੰਟਰਨੈਸ਼ਨਲ ਬ੍ਰਾਹਮਣ ਸਭਾ ਵੱਲੋਂ ਯੂਥ ਦੀ ਸਭਾ ਤਿਆਰ ਕੀਤੀ ਸੀ। ਕੇਪੀ ਸ਼ਰਮਾ ਜੀ, ਹੈਪੀ ਸ਼ਰਮਾ, ਸਤਨਾਮ ਜੋਸ਼ੀ ਜੀ, ਇਹ ਸਾਰੇ ਮਤਲਬ ਟੀਮ ਬਹੁਤ ਵਧੀਆ ਚੱਲ ਰਹੀ ਹੈ। ਪਿਛਲੇ ਸਾਲ ਵੀ ਇਹਨਾਂ ਨੇ ਬੜੇ ਵਧੀਆ ਉਪਰਾਲੇ ਕੀਤੇ ਯੂਥ ਦੀ ਟੀਮ ਨੇ। ਐਤਕੀ ਵੀ ਅੱਜ ਗੁਲ੍ਹਾੜ ਦੀ ਪੰਚਾਇਤ ਦੇ ਨਾਲ ਰਲ ਕੇ ਸਾਰੇ ਯੂਥ ਨੇ, ਇਹਨੇ ਬ੍ਰਾਹਮਣ ਸਭਾ ਨੇ ਬਹੁਤ ਵਧੀਆ ਉਪਰਾਲਾ ਕਰ ਰਹੇ ਨੇ। ਮੈਂ ਉਹ ਬੱਚਿਆਂ ਨੂੰ ਜਿਹੜੇ ਤਿੰਨ ਲੜਕੀਆਂ ਦੇ ਆਨੰਦ ਕਾਰਜ ਹੋਏ ਨੇ, ਉਹਨਾਂ ਨੂੰ ਹੁਣ ਵਧਾਈ ਦੇ ਕੇ ਗੁਰੂ ਘਰ ਦੇ ਵਿੱਚ ਹੀ ਆਇਆ। ਤੇ ਸਾਡੇ ਦਰਬਾਰਾ ਸਿੰਘ ਹਲਕਾ ਇੰਚਾਰਜ ਕਾਂਗਰਸ ਵੱਲੋਂ ਸਤਰਾਣੇ ਤੋਂ ਤੇ ਰਛਪਾਲ ਸਿੰਘ ਜੀ ਜੋੜੇ ਮਾਜਰਾ ਤੇ ਹੋਰ ਸਾਰਾ ਨਗਰ ਨਿਵਾਸੀ, ਸਾਰੇ ਬ੍ਰਾਹਮਣ ਸਭਾ ਸਾਨੂੰ ਇੰਟਰਨੈਸ਼ਨਲ ਸਾਥ ਦੇ।
ਸਾਡੇ ਨਾਲ ਇਸ ਟਾਈਮ ਗੁਲ੍ਹਾੜ ਦੇ ਜਿਹੜੇ ਸਰਪੰਚ ਸਾਹਿਬ ਨੇ ਉਹ ਵੀ ਮੌਜੂਦ ਨੇ ਔਰ ਕੇਪੀ ਸ਼ਰਮਾ ਜੀ, ਜਿਨ੍ਹਾਂ ਦੇ ਸਦਕਾ ਜਿਹੜਾ ਕਿ ਪ੍ਰੋਗਰਾਮ ਜਿਹਨਾਂ ਸਾਰਾ ਅਰੇਂਜਮੈਂਟ ਕੀਤਾ, ਉਹ ਵੀ ਸਾਡੇ ਨਾਲ ਨੇ। ਸਾਰੀ ਆਪਾਂ ਉਹਨਾਂ ਨਾਲ ਗੱਲਬਾਤ ਕਰਦੇ ਹਾਂ।
ਸਤਿ ਸ਼੍ਰੀ ਅਕਾਲ ਜੀ। ਸੋ ਪਹਿਲਾਂ ਤਾਂ ਮੈਂ ਬਹੁਤ ਹੀ ਤਹਿ ਦਿਲੋਂ ਧੰਨਵਾਦੀ ਹਾਂ ਤੁਹਾਡਾ ਸਾਰੇ ਪ੍ਰੈਸ ਦਾ, ਜਿਹੜੇ ਮੇਰੇ ਇਸ ਨਿੱਕੇ ਜਿਹੇ ਪ੍ਰੋਗਰਾਮ ਤੇ ਤੇ ਨਿੱਕੇ ਜਿਹੇ ਸੱਦੇ ਤੇ ਪਹੁੰਚੇ ਹੋ। ਸੋ ਤੁਹਾਡਾ ਸਾਰਿਆਂ ਦਾ ਅਸੀਂ ਬਹੁਤ ਬਹੁਤ ਤਹਿ ਦਿਲੋਂ ਧੰਨਵਾਦ ਕਰਦੇ ਹਾਂ। ਤੁਹਾਡੇ ਸਹਿਯੋਗ ਨਾਲ, ਤੁਹਾਡੇ ਹੌਸਲੇ ਦੇ ਨਾਲ ਅਸੀਂ ਇਹ ਪ੍ਰੋਗਰਾਮ ਨੇਪਰੇ ਚਾੜ੍ਹ ਸਕਦੇ ਹਾਂ, ਤੁਹਾਡੇ ਜਰੀਏ ਅਸੀਂ ਇੱਕ ਚੰਗਾ ਸੁਨੇਹਾ ਭੇਜ ਸਕਦੇ ਹਾਂ। ਸੋ ਮੇਰੀ ਇਹ ਜਿਹੜੀ ਟੀਮ ਖੜੀ ਹੈ ਸਾਰੇ, ਮੇਰੇ ਪਿੰਡ ਦਾ ਸਰਪੰਚ ਦਰਸ਼ਨ ਕੁਮਾਰ ਜੀ, ਪਿਆਰਾ ਰਾਮ ਜੀ, ਮੇਰੀ ਜਿਹੜੀ ਸੰਸਥਾ ਹੈ ਇੰਟਰਨੈਸ਼ਨਲ ਹਿੰਦੂ ਸੰਗਠਨ, ਉਹਦੇ ਪ੍ਰਧਾਨ ਜੀ, ਪੰਜਾਬ ਦੇ ਜ਼ਿਲ੍ਹਾ ਪ੍ਰਧਾਨ ਜੀ ਹੈਪੀ ਜੀ, ਜਨਰਲ ਸਕੱਤਰ ਜੀ ਸਤਨਾਮ ਜੀ ਤੇ ਹੋਰ ਸਾਰੇ ਮੇਰੇ ਸੱਜਣ ਮਿੱਤਰ, ਇਹਨਾਂ ਸਾਰਿਆਂ ਦੇ ਉਪਰਾਲੇ ਸਦਕਾ, ਇਹਨਾਂ ਸਾਰਿਆਂ ਦੇ ਸਾਥ ਸਦਕਾ ਤੇ ਅੱਜ ਅਸੀਂ ਇਹ ਤੀਜਾ ਪ੍ਰੋਗਰਾਮ ਸਾਡਾ ਜਿਹੜਾ ਸਾਡੀ ਸੰਸਥਾ ਵੱਲੋਂ ਤੇ ਸਾਡੇ ਪੰਚਾਇਤ ਦੇ ਸਹਿਯੋਗ ਨਾਲ ਕਰਵਾਇਆ ਹੈ ਤੇ ਤੁਸੀਂ ਦੇਖ ਰਹੇ ਹੋ ਵੀ ਬਹੁਤ ਚੰਗੇ ਤਰੀਕੇ ਨਾਲ ਪੂਰ ਚੜ ਰਿਹਾ ਹੈ। ਦੇਖੋ ਜੀ, ਪਤਾ ਕੀ ਗੱਲ ਹੈ, ਹਰ ਇੱਕ ਇਨਸਾਨ ਦੇ ਅੰਦਰ ਦਿਲ ਹੁੰਦਾ ਹੈ ਤੇ ਹਰ ਇੱਕ ਇਨਸਾਨ ਦੀ ਇੱਛਾਵਾਂ ਹੁੰਦੀਆਂ ਨੇ। ਸੋ ਅਸੀਂ ਕਿਸੇ ਤਕੜੇ ਦਾ ਸਾਥ ਦੇ ਕੇ ਤਾਂ ਬੜਾ ਕੁਝ ਕਰ ਸਕਦੇ ਹਾਂ, ਪਰ ਜਦੋਂ ਕਿਸੇ ਗਰੀਬ ਪਰਿਵਾਰ ਦੇ ਅੰਦਰ ਇੱਕ ਅਹਿਸਾਸ ਹੋਵੇ ਕਿ ਮੇਰਾ ਇਸ ਤਰ੍ਹਾਂ ਦਾ ਵਿਆਹ ਦਾ ਪ੍ਰੋਗਰਾਮ ਹੋਵੇ, ਮੇਰੇ ਕਲਾਕਾਰ ਲੱਗਣ, ਹੋਰ ਲੱਗਣ, ਇਹੋ ਜਿਹੇ ਆਪਾਂ ਜੇ ਕਿਸੇ ਸਟੈਪ ਨੂੰ ਲੈ ਕੇ ਚੱਲਣਾ ਹੈ ਨਾ, ਤਾਂ ਉਹਨੂੰ ਪੂਰਾ ਲੈ ਕੇ ਚੱਲੀਏ, ਤਾਂ ਜੋ ਉਹ ਇਹ ਨਾ ਸੋਚ ਸਕਣ। ਸਾਡੇ ਅੱਜ ਜਿਹੜੇ ਤਿੰਨ ਜੋੜਿਆਂ ਦੇ ਵਿਆਹ ਅਸੀਂ ਕਰ ਰਹੇ ਹਾਂ, ਉਹਨਾਂ ਨੂੰ ਮੈਂ ਬਾਰ-ਬਾਰ ਇਹੀ ਪੁੱਛ ਰਿਹਾ ਵਾਂ ਵੀ ਤੁਹਾਡੇ ਮਨ ਦੀ ਕੋਈ ਹੋਰ ਇੱਛਾ ਤਾਂ ਨਹੀਂ ਸੀਗੀ? ਉਹ ਮੈਂ ਉਹਨਾਂ ਨੂੰ ਜਦੋਂ ਦੱਸਿਆ ਵੀ ਤੁਹਾਡੇ ਵਿਆਹ 'ਚ ਸਿੰਗਰ ਵੀ ਲੱਗੂਗਾ, ਕਹਿੰਦੇ ਸਿੰਗਰ ਵੀ ਲੱਗੂਗਾ ਜੀ? ਮੈਂ ਕਿਹਾ ਇੱਕ ਨਹੀਂ, ਦੋ ਲੱਗਣਗੇ। ਸੋ ਇੱਕ ਸਾਡੇ ਮੈਡਮ ਨੇ ਵੀ ਆਉਣਾ ਸੀਗਾ, ਉਹ ਉਹਨਾਂ ਦੇ ਕੋਈ ਪ੍ਰੋਬਲਮ ਆ ਗਈ, ਨਹੀਂ ਆ ਸਕੇ। ਸੋ ਸਾਡੀ ਇੱਛਾ ਹੁੰਦੀ ਆ ਸਾਰੇ ਭਰਾਵਾਂ ਦੀ ਰਲ ਮਿਲ ਕੇ ਕਿ ਅਸੀਂ ਜਿਹਦਾ ਵਿਆਹ ਕਰ ਰਹੇ ਹਾਂ ਉਹਦੀ ਮਰਜ਼ੀ ਨਾਲ ਕਰੀਏ। ਇਸ ਕਰਕੇ ਇਹ ਸਾਰਾ ਕੁਝ ਕੀਤਾ।
ਜੋ ਤਿੰਨ ਲੜਕੀਆਂ ਦੀ ਸ਼ਾਦੀ ਕੀਤੀ ਹੈ, ਉਹਨਾਂ ਨੂੰ ਤੁਸੀਂ ਜਿਵੇਂ ਬਣਦਾ ਸਮਾਨ ਹੈ, ਉਹ ਵੀ ਤੁਸੀਂ ਉਹਨਾਂ ਨੂੰ ਦੇ ਰਹੇ ਹੋ ਜਾਂ?
ਮੈਮ ਦੇਖੋ, ਸਾਡਾ ਕੀ ਹੁੰਦਾ ਹੈ, ਅਸੀਂ ਸਾਰੇ ਭਾਈ ਰਲ ਕੇ ਕਰਦੇ ਹਾਂ ਜੋ ਵੀ ਕਰਦੇ ਹਾਂ। ਸੋ ਜਦੋਂ ਆਪਾਂ ਇੱਕ, ਮੈਂ ਤੁਹਾਨੂੰ ਪਹਿਲਾਂ ਵੀ ਇਹੀ ਗੱਲ ਕਹੀ ਹੈ ਵੀ ਕਿਸੇ ਕੰਮ ਨੂੰ ਕਰਨਾ ਤਾਂ ਪੂਰ ਕਰੋ। ਇਹਦੇ 'ਚ ਅਸੀਂ ਕੋਈ ਸਾਡਾ ਰੋਕ ਨਹੀਂ ਹੁੰਦੀ ਕਿ ਬਰਾਤ ਵੱਲੋਂ ਇੰਨੇ ਹੋਣ, ਕੁੜੀ ਵੱਲੋਂ ਇੰਨੇ ਹੋਣ। ਖੁੱਲਾ ਸੱਦਾ ਹੁੰਦਾ ਹੈ ਕਿ ਜਿੰਨੇ ਮਰਜ਼ੀ ਲੈ ਕੇ ਆਓ। ਤੇ ਜਿੰਨਾ ਸਾਡੇ ਤੋਂ ਸਰਦਾ ਪੁੱਗਦਾ ਸਮਾਨ ਹੈ, ਹਰ ਇੱਕ ਵਿਆਹ ਦੇ ਵਿੱਚ ਅਸੀਂ ਲੜਕੀ ਨੂੰ ਸਮਾਨ ਵੀ ਦਿੰਦੇ ਆ ਤੇ ਅਰੇਂਜਮੈਂਟ, ਖਾਣ ਪੀਣ ਦਾ ਪ੍ਰੋਗਰਾਮ ਵੀ ਤੇ ਸਿੰਗਿੰਗ ਸਾਰਾ ਕੁਝ ਕਰਾ ਕੇ ਦਿੰਦੇ ਆ।
ਮੈਂ ਮੀਡੀਆ ਦਾ ਸਾਡੇ ਪਿੰਡ ਗੁਲ੍ਹਾੜ ਆਉਣ ਤੇ ਬਹੁਤ ਬਹੁਤ ਧੰਨਵਾਦ ਕਰਦਾ। ਸਰਪੰਚ ਜਦੋਂ ਇਲੈਕਸ਼ਨ ਸੀਗਾ, ਅਸੀਂ ਇੱਕ ਸੋਚ ਸੀਗੀ ਵੀ ਅਸੀਂ ਸਰਪੰਚ ਬਣਨ ਤੋਂ ਬਾਅਦ ਵੀ ਗਰੀਬ ਲੜਕੀਆਂ ਦੇ ਵਿਆਹ, ਔਰ ਮੇਰੇ ਮੈਂਬਰ ਪੰਚਾਇਤ ਆਪਣੇ ਵੀਰ ਕੇਪੀ ਸ਼ਰਮਾ ਜੀ ਔਰ ਸਾਡੇ ਬਲਾਕ ਸੰਮਤੀ ਦੇ ਮੈਂਬਰ ਪਿਆਰਾ ਜੀ, ਇੱਕੋ ਇੱਛਾ ਸੀਗੀ ਵੀ ਬਣਨ ਤੋਂ ਬਾਅਦ ਕੰਮ ਤਾਂ ਦੇਖੋ ਪਿੰਡ ਦੇ ਜਿਹੜੇ ਹੋਣੇ ਨੇ ਹੋਣੇ ਨੇ, ਜੋ ਲੋੜਵੰਦ ਕੁੜੀਆਂ ਦੇ, ਅਸੀਂ ਇੱਕੋ ਇੱਛਾ ਸੀ ਵੀ ਸਾਡੇ ਗੁਲ੍ਹਾੜ 'ਚ ਇਹ ਕੁੜੀਆਂ ਦੇ ਵਿਆਹ ਕਰਾਂਗੇ। ਪਰ ਅੱਜ ਸਾਡੀ ਇੰਨੀ ਖੁਸ਼ੀ ਹੋ ਰਹੀ ਹੈ ਵੀ ਅਸੀਂ ਇਹ ਪਹਿਲਾ ਕੰਮ ਆਪਣਾ ਪੂਰ ਕੀਤਾ ਜੀ।
ਅੱਗੇ ਆਉਣ ਵਾਲੇ ਟਾਈਮ ਦੇ ਵਿੱਚ ਵੀ ਇਹ ਜਿਹੜੇ
ਤੁਸੀਂ ਹੋਰ ਉਪਰਾਲੇ ਕਰੋਗੇ?
ਅਸੀਂ ਕਰਾਂਗੇ ਜੀ। ਹੁਣ ਸਾਡੀ ਇੱਕ ਹੋਰ ਹੈ ਵੀ ਜਿੱਥੇ ਕਬੱਡੀ ਦਾ ਕੱਪ ਹੋਵੇ, ਅਸੀਂ ਉਹਦਾ 'ਚ ਸਾਡੀ ਕਮੇਟੀ, ਸਾਡੀ ਪੰਚਾਇਤ ਵੱਲੋਂ ਅਸੀਂ ਉਪਰਾਲਾ ਕਰਾਂਗੇ ਵੀ ਇੱਥੇ ਅਸੀਂ ਕਬੱਡੀ ਕੱਪ ਕਰਾਵਾਂਗੇ।
ਕਬੱਡੀ ਦਾ
ਪੂਰੇ ਪਿੰਡ ਦਾ ਸਹਿਯੋਗ ਸੀ, ਕਿੰਨਾ ਕੁ ਧੰਨਵਾਦ
ਪੂਰੇ ਪਿੰਡ ਦਾ ਸਹਿਯੋਗ ਹੈ ਜੀ, ਇੱਕ ਇੱਕ ਬੱਚੇ ਤੋਂ ਲਾ ਕੇ ਬਜ਼ੁਰਗਾਂ ਤੱਕ ਸਾਨੂੰ ਆਸ਼ੀਰਵਾਦ ਵੀ ਸੀ ਔਰ ਸਹਿਯੋਗ ਵੀ ਸੀਗਾ ਜੀ। ਅਸੀਂ ਸਾਰੇ ਔਰ ਜਿੰਨੇ ਵੀ ਸਾਡੇ ਸੱਜਣ ਮਿੱਤਰ ਲੀਡਰ ਆਮ ਆਦਮੀ ਪਾਰਟੀ ਤੋਂ, ਕਾਂਗਰਸ ਤੋਂ, ਬੀਜੇਪੀ ਤੋਂ ਆਏ ਨੇ, ਉਹਨਾਂ ਦਾ ਅਸੀਂ ਤਹਿ ਦਿਲੋਂ ਧੰਨਵਾਦ ਕਰਦੇ ਹਾਂ ਤਾਂ ਇਸੇ ਤਰ੍ਹਾਂ ਹੀ ਸਾਨੂੰ ਆਸ਼ੀਰਵਾਦ ਬਣਾ ਕੇ ਰੱਖਿਓ ਵੀ ਜੇ ਅੱਗੇ ਤੋਂ ਅਸੀਂ ਇਹੀ ਕੰਮ ਕਰਦੇ ਸਕੀਏ।
ਉਪਰਾਲਾ ਅੱਗੇ ਕਰ ਸਕੀਏ ਤੁਸੀਂ। ਠੀਕ ਹੈ।
ਅੱਜ ਸਭ ਤੋਂ ਵੱਡਾ ਉਪਰਾਲਾ ਕੇਪੀ ਸ਼ਰਮਾ ਜੀ ਔਰ ਗ੍ਰਾਮ ਪੰਚਾਇਤ ਸਰਪੰਚ ਸਾਹਿਬ ਸਾਰਿਆਂ ਨੇ ਅਸੀਂ ਰਲ ਕੇ ਇੱਕ ਧੀਆਂ ਦਾ ਇੱਕ ਕੰਨਿਆ ਦਾਨ ਇੱਕ ਅਸੀਂ ਸ਼ੁਰੂਆਤ ਕੀਤੀ ਹੈ। ਬਹੁਤ ਹੀ ਨੇਕ ਕੰਮ ਹੈ ਇਹ, ਕਿਉਂਕਿ ਸਾਰੇ ਕੰਮ ਚੱਲੀ ਜਾਂਦੇ ਨੇ। ਜਿੱਥੇ ਕਿਸੇ ਧੀ ਨੂੰ, ਭੈਣ ਨੂੰ, ਉਹਨੂੰ ਇਹ ਨਾ ਮੇਰੇ ਆਪਦੇ ਦਿਲ 'ਚ ਰਵੇ ਵੀ ਮੇਰੀ ਮੈਰਿਜ ਇਸੇ ਕਰਕੇ ਸੰਗੀਤ ਨਾਲ, ਕਲਾਕਾਰ ਨਾਲ, ਪੂਰੇ ਰੀਤੀ ਰਿਵਾਜਾਂ ਨਾਲ ਉਹਨਾਂ ਦੇ ਆਨੰਦ ਕਾਰਜ ਹੋਏ ਨੇ, ਵਿਆਹ ਕੀਤੇ ਨੇ। ਇਹ ਚੰਗੀ ਸੋਚ ਹੈ ਔਰ ਮੈਂ ਸਭ ਤੋਂ ਪਹਿਲਾਂ ਮੈਡਮ ਤੁਹਾਡਾ, ਪ੍ਰੈਸ ਦਾ ਦਿਲੋਂ ਧੰਨਵਾਦ ਕਰਦੇ ਹਾਂ ਜਿਹੜੇ
ਲੜਕੀਆਂ ਦੀ ਬੇਟੀਆਂ ਦੀ ਸ਼ਾਦੀ ਦਾ ਇਹਨਾਂ ਨੇ ਕਿਵੇਂ ਉਲੀਕਿਆ ਹੈ ਪ੍ਰੋਗਰਾਮ? ਕਿੰਨੇ ਸਾਲ ਹੋ ਗਏ ਤੁਹਾਨੂੰ ਕਰਦੇ ਨੂੰ?
ਇਹ ਹੋਇਆ ਤਾਂ ਆਪਾਂ ਨੂੰ ਸਾਲ ਹੀ ਹੈ ਜੀ, ਵੀ ਸਾਲ 'ਚ ਤੀਜਾ ਹੈ।
ਸਾਲ 'ਚ ਤੀਜਾ ਦਾ ਮਤਲਬ ਬਹੁਤ ਵੱਡੀ ਉਪਲਬਧੀ ਹੈ। ਮਤਲਬ ਕਿਵੇਂ ਆਈ ਸੋਚ ਇਹ? ਪਹਿਲਾਂ ਤਾਂ ਇਹੀ ਦੇਖਦਾ ਇਹਨਾਂ ਨੂੰ ਸਲਾਮ ਇਹਨਾਂ ਦੇ ਜਜ਼ਬੇ ਨੂੰ। ਮਤਲਬ ਇਹ ਤਾਂ ਦਾਨ ਸਾਰੇ ਕਹਿ ਚੁੱਕੇ ਵੀ ਜਿਵੇਂ ਸਾਨੂੰ ਪਤਾ ਹੈ ਕੰਨਿਆ ਦਾਨ ਮਹਾਦਾਨ ਹੈ। ਇਹਨਾਂ ਨੂੰ ਪਰਮਾਤਮਾ ਭਾਗ ਲਾਏਗਾ ਤੇ ਭਾਗ ਤਾਂ ਇਹਨਾਂ ਨੂੰ ਲੱਗ ਹੀ ਜਾਣੇ ਨੇ। ਦੇਖ ਹੀ ਰਹੇ ਆ ਵੀ ਇਹਨਾਂ ਦੀ ਸਿਸਟਮ ਜੋ ਹੈ।
ਆ ਇਹੋ ਜਿਹੇ ਯਾਰ ਖੱਟੇ ਨੇ, ਭਾਗ ਹੀ ਹੈ।
ਚਲੋ ਇਹ ਗੱਲ ਹੈ ਕਿ ਬਾਕੀ ਜਿਹੜਾ ਹੈ ਅੱਜ ਕੱਲ੍ਹ ਦਾ ਜਿਹੜਾ ਇਹਨਾਂ ਨੇ ਨਾਲ ਯੂਥ ਜੋੜਿਆ ਹੈ, ਯੂਥ ਦੇ ਜੋੜਨ ਨਾਲ ਕੀ ਹੈ ਕਿ ਲੋਕ ਬੱਚਿਆਂ ਨੂੰ ਇੱਕ ਪਾਸੇ ਲਗਾਉਣਾ, ਨਸ਼ਿਆਂ ਦੀ ਗੱਲ ਜਿਹੜੀ ਸਾਡੇ ਗੌਰਵ ਸੰਧੂ ਜੀ ਕਰ ਰਹੇ ਸੀ ਸਾਡੇ ਭਰਾ, ਤੇ ਉਹ ਨਸ਼ਿਆਂ ਤੋਂ ਦੂਰ ਰਹਿਣਾ ਇੱਕ ਪਾਸੇ ਜਦੋਂ ਲੱਗਦੇ ਆ, 2 ਮਹੀਨੇ 3 ਮਹੀਨੇ ਤਿਆਰੀ ਨੂੰ ਲੱਗਦੇ ਨੇ, ਬੱਚਿਆਂ ਦਾ ਨੌਜਵਾਨਾਂ ਦਾ ਧਿਆਨ ਦੂਜੇ ਪਾਸੇ ਚਲਾ ਜਾਂਦਾ ਹੈ। ਇਹੀ ਚੀਜ਼ ਨੂੰ ਆਪਾਂ ਟਾਈਮ ਹੀ ਟਪਾਉਣਾ ਹੁੰਦਾ ਹੈ। ਉਹ ਟਾਈਮ ਤੋਂ ਨਿਕਲ ਕੇ ਚੰਗੇ ਪਾਸੇ ਲੱਗੇ, ਬਹੁਤ ਚੰਗਾ ਉਪਰਾਲਾ। ਕੇਪੀ ਜੀ ਨੂੰ, ਉਹਨਾਂ ਦੀ ਟੀਮ ਨੂੰ ਮੈਂ ਬਹੁਤ ਬਹੁਤ ਵਧਾਈ ਦਿੰਦਾ।
ਮੈਂ ਸਭ ਤੋਂ ਪਹਿਲਾਂ ਮੈਂ ਸ਼੍ਰੀ ਕੇਪੀ ਸ਼ਰਮਾ ਜੀ, ਜੋ ਸਾਡਾ ਛੋਟਾ ਭਰਾ, ਉਹਨਾਂ ਦੀ ਸਾਰੀ ਟੀਮ ਤੇ ਨਗਰ ਪੰਚਾਇਤ ਗੁਲ੍ਹਾੜ, ਜਿਨ੍ਹਾਂ ਦੇ ਸਹਿਯੋਗ ਦੇ ਨਾਲ, ਉੱਦਮ ਦੇ ਨਾਲ ਇਹ ਬਹੁਤ ਵੱਡਾ ਉਪਰਾਲਾ ਹੋਇਆ ਹੈ। ਸਭ ਤੋਂ ਵੱਡੀ ਗੱਲ ਵੀ ਇੱਕ ਨੌਜਵਾਨ ਪੀੜ੍ਹੀ, ਅੱਜ ਪੰਜਾਬ ਨਸ਼ਿਆਂ ਦੀ ਦਲਦਲ ਦੇ ਵਿੱਚ ਰੁਲਦਾ ਜਾ ਰਿਹਾ ਹੈ, ਉਸ ਤੋਂ ਨੌਜਵਾਨਾਂ ਨੂੰ ਬੇਮੁਖ ਕਰਨਾ ਇੱਕ ਬਹੁਤ ਵੱਡਾ ਉਪਰਾਲਾ ਹੈ। ਨੌਜਵਾਨਾਂ ਨੂੰ ਸਮਾਜ ਸੇਵਾ ਦੇ ਕੰਮਾਂ 'ਚ ਲਾਉਣ ਵਾਸਤੇ ਇਹ ਇੱਕ ਮਹਾਯੱਗ ਹੈ, ਜਿਹਦੇ ਵਿੱਚ ਆਹੂਤੀ ਪਾਉਣ ਲਈ ਅਸੀਂ ਮੇਰੇ ਵੱਡੇ ਭਰਾ ਗੌਰਵ ਸੰਧੂ ਜੀ, ਸੰਦੀਪ ਸਿੰਗਲਾ ਜੀ, ਸੀਨੀਅਰ ਕਾਂਗਰਸ ਆਗੂ, ਸਪੋਕਸਪਰਸਨ ਪੰਜਾਬ ਕਾਂਗਰਸ ਕਮੇਟੀ, ਅੱਜ ਵਿਸ਼ੇਸ਼ ਤੌਰ ਤੇ ਇੱਥੇ ਪਹੁੰਚੇ ਹਾਂ ਕਿ ਅਸੀਂ ਵੀ ਆਪਣੇ ਇਸ ਮਹਾਯੱਗ ਦੇ ਵਿੱਚ ਆਹੂਤੀ ਪਾ ਰੱਖੀਏ। ਇਸ ਇਲਾਕੇ ਦੀ, ਇਸ ਉੱਦਮ ਦੀ ਸਾਰੇ ਨੌਜਵਾਨਾਂ ਨੂੰ ਲੱਖ ਲੱਖ ਵਧਾਈ।
मैं डॉक्टर जसपाल राणा, MSM, हाँ, सिरसा से बिलोंग करता हूँ, हरियाणा से। MSME promotion council of जो इंडिया है, उसका मैं डिस्ट्रिक्ट चेयरमैन हूँ कैथल से। तो पिछले साल भी हमने यहाँ प्रोग्राम देखा था। तो ये जो जितनी टीम है, अपने हैप्पी जी हो गए, शर्मा जी हो गए, ये बहुत बड़ा उपराला कर रहे हैं और हमारा सहयोग जब से हमने इनका प्रोग्राम देखा पिछले साल से, तो उत्साह हमारा भी बहुत बड़ा है। देखो, हरियाणा में आज इलेक्शन हो रहे थे सिरसा में, आपको पता है मेयर के चुनाव चल रहे हैं, ठीक है जी। तो वो चुनाव छोड़ करके हम लोग आए। इनका प्यार इतना है भाइयों का और ये काम ही ऐसा कर रहे हैं कि हर एक को इसमें सहयोग करना चाहिए। मैं तो उनको बधाई देता हूँ कि आगे भाई हमें थोड़ा जल्दी बताया करो, जितना ज़्यादा से ज़्यादा सहयोग होगा हम करेंगे, आपके साथ हैं।
क्योंकि इनके साथ ਨਵੀਂ जो युवा पीढ़ी है वो भी जुड़ती जा रही है, नशे से रहित भी होता जा रहा है ना।
देखो जी, जैसे ऑल इंडिया में क्या विदेशों में भी लोग कहते हैं ना कि पंजाब के जो नौजवान हैं वो सिर्फ नशे की तरफ ही देखते हैं, लेकिन उन लोगों को यहाँ आके देखना चाहिए कि ऐसी बात नहीं है, पंजाब में अच्छे लोग भी हैं जो नशा नहीं करते। ये शर्मा जी ने जितनी इनकी टीम है, ये कितना बढ़िया काम कर रहे हैं। नौजवान है जो इनको देख करके आगे बढ़ेंगे, वो भी सोचेंगे कि जैसे हम लोग ये हैप्पी भाई और काम कर रहे हैं, लोगों में इनकी जान पहचान बढ़ रही है, तो आने वाली जो पीढ़ी है, जो बच्चे हैं, वो भी इस चीज़ को इनके बारे में सोचेंगे, सोचेंगे कि हम भी ऐसा काम करें जिससे हमारी समाज में इज्जत बढ़े। आज ये जो इतनी टीम है, आज मान करके चलो, मैं इनको इस बात का आश्वासन दिलाता हूँ, ऑल इंडिया में इनका कोई भी काम अटक जाए, मेरे से जब मर्जी कांटेक्ट कर लें। मैं सेंटर सरकार से चेयरमैन हूँ जी।
ठीक है।
लघु सूक्ष्म उद्योग मंत्रालय है जो अपना।
ठीक है।
ऑल इंडिया में कभी इनकी कोई गेर फंसता है ना तो जसपाल राणा को याद करें, निकाल देंगे।
वाह भाई वाह, तो बहुत बड़ी बात।
ठीक है भाई, कोई दिक्कत नहीं है। हाँ जी, हाँ जी।
ਨਹੀਂ, ਠੀਕ ਹੈ ਜੀ। ਆਪਣੇ ਨਾਲ ਹੋਰ ਵੀ ਮੌਜੂਦ ਨੇ, ਆਪਣਾ ਕਰ ਰਿਹਾ ਹੈ। ਹਾਂਜੀ ਸਰ, ਕੀ ਨਾਮ ਜੀ ਆਪਣਾ?
ਗੌਰਵ ਸੰਧੂ ਜੀ, ਆਲ ਇੰਡੀਆ ਕਿਸਾਨ ਕਾਂਗਰਸ ਪੰਜਾਬ ਦੇ ਜਨਰਲ ਸੈਕਟਰੀ। ਤੇ ਬਹੁਤ ਵਧੀਆ ਉਪਰਾਲਾ ਹੈ, ਅਸੀਂ ਕਹਾਂਗੇ। ਇਹਦੇ ਨਾਲ ਜਿਹੜੇ ਬਹੁ ਗਿਣਤੀ ਜਿਹੜੇ ਸਮਾਜਿਕ ਕੰਮ ਨੇ ਉਹ ਜੁੜੇ ਹੋਏ ਨੇ। ਇੱਕ ਤਾਂ ਕੰਨਿਆਦਾਨ ਹੈ, ਦੇਖੋ ਸਭ ਤੋਂ ਵੱਡਾ ਮਹਾਦਾਨ ਹੈ। ਮੇਰੇ ਭਰਾ ਬਲੱਡ ਡੋਨੇਸ਼ਨ ਕੈਂਪ ਵੀ ਲਾਉਂਦੇ ਨੇ। ਸਾਡੀ ਇਨਾਇਤ ਫਾਊਂਡੇਸ਼ਨ ਹੈ ਮੇਰੀ ਆਪਣੀ, ਅਸੀਂ ਸਹਿਯੋਗ ਕਰਦੇ ਹਾਂ, ਇਕੱਠੇ ਰਲ ਮਿਲ ਕੇ ਲਾਈਦੇ ਆ। ਸਭ ਤੋਂ ਵੱਡੀ ਗੱਲ ਹੈ ਜਿਹੜੀ ਅੱਜ ਸਰਕਾਰ ਕਹਿ ਰਹੀ ਅਸੀਂ ਨਸ਼ਿਆਂ ਨੂੰ ਠੱਲ ਪਾ ਰਹੇ ਹਾਂ, ਕਿਤੇ ਬੁਲਡੋਜ਼ਰ ਚਲਾਏ ਜਾ ਰਹੇ ਨੇ, ਕਿਤੇ ਕੁਛ। ਜੇ ਤੁਸੀਂ ਨੌਜਵਾਨ ਨੂੰ ਇਹੋ ਜਿਹੇ ਉਪਰਾਲਿਆਂ ਵੱਲੋਂ ਲਗਾਓਗੇ ਤਾਂ ਨਸ਼ਾ ਆਪੇ ਹੀ ਨਹੀਂ ਕਰਨਗੇ ਤੇ ਨਸ਼ਾ ਵੇਚਣ ਵਾਲੇ ਵੇਚ ਨਹੀਂ ਸਕਣਗੇ। ਸੋ ਉਹ ਜਿਹੜੇ ਢੋਂਗ ਸਰਕਾਰ ਕਰਦੀ ਹੈ, 2-4 ਦਿਨ ਸਖਤੀ ਦਿਖਾਤੀ, ਇਹ ਸਾਰੀਆਂ ਸਰਕਾਰਾਂ ਦੀ ਗੱਲ ਕਰਦੇ ਹਾਂ ਆਪਾਂ ਜੇ ਕਾਮਨ ਪਲੇਟਫਾਰਮ ਤੇ। ਤੇ ਜੇ ਇਹੋ ਜਿਹੇ ਉਪਰਾਲੇ ਕੀਤੇ ਜਾਣ ਜਿਹੜੇ ਨੌਜਵਾਨ ਆਪ ਮੁਹਾਰੇ ਕਰ ਰਹੇ ਆ, ਜੇ ਸਰਕਾਰ ਸਹਿਯੋਗ ਕਰੇ, ਜਿੱਥੇ ਅਸੀਂ ਕੋਈ ਟੂਰਨਾਮੈਂਟ ਕਰਾਉਂਦੇ ਆ ਜਾਂ ਕੋਈ ਸਮਾਜਿਕ ਜਿਹੜੇ ਕੰਮ ਨੇ ਲੋਕ ਭਲਾਈ ਦੇ ਉਹ ਕਰਦੇ ਆ, ਉੱਥੇ ਜੇ ਸਰਕਾਰ ਸਾਥ ਦੇਵੇ ਨੌਜਵਾਨਾਂ ਦਾ, ਤੇ ਨੌਜਵਾਨਾਂ ਦੇ ਵਿੱਚ ਬਹੁਤ ਐਨਰਜੀ ਹੈ, ਬਹੁਤ ਹੀ ਊਰਜਾ ਹੈ ਜਿਹੜੀ ਆਪਾਂ ਸਹੀ ਪਾਸੇ ਲਾ ਸਕਦੇ ਹਾਂ। ਜਦੋਂ ਆਪਾਂ ਨੌਜਵਾਨਾਂ ਨੂੰ ਬੇਰੁਜ਼ਗਾਰ ਰੱਖਾਂਗੇ, ਉਹਨਾਂ ਨੂੰ ਸਹੀ ਪਾਸੇ ਨਹੀਂ ਲਾਵਾਂਗੇ, ਤਾਂ ਉਹ ਆਪ ਮੁਹਾਰੇ ਜਦੋਂ ਵਿਹਲੇ ਰਹਿਣਗੇ ਤਾਂ ਉਹ ਕਿਸੇ ਨਾ ਕਿਸੇ ਮਾੜੇ ਕੰਮ ਦੇ ਵਿੱਚ, ਮਾੜੇ ਅਨਸਰ ਦੇ ਨਾਲ ਜੁੜਨਗੇ। ਤੇ ਉਹ ਜਿਹੜੇ ਨਸ਼ਿਆਂ ਦੇ ਵਿੱਚ ਆਪਣੇ ਦਲਦਲ 'ਚ ਫਸੇ ਹੋਏ ਨੌਜਵਾਨ, ਉਹਦਾ ਕਾਰਨ ਵੀ ਇਹੀ ਹੈ ਕਿ ਅੱਜ ਦਾ ਨੌਜਵਾਨ ਜਿਹੜਾ ਉਹ ਰੁਜ਼ਗਾਰ ਭਾਲਦਾ ਹੈ ਤੇ ਸਰਕਾਰ ਤੋਂ ਸਹਿਯੋਗ ਭਾਲਦਾ ਹੈ ਕਿ ਇਹੋ ਜਿਹੇ ਸਮਾਜਿਕ ਜਿਹੜੇ ਕੰਮ ਨੇ ਉਹਨਾਂ ਦੇ ਵਿੱਚ ਨੌਜਵਾਨਾਂ ਨੂੰ ਪ੍ਰੇਰਿਤ ਕੀਤਾ ਜਾਏ, ਉਹਨਾਂ ਦਾ ਸਾਥ ਦਿੱਤਾ ਜਾਏ, ਤਾਂ ਕਿ ਜਿਹੜੀ ਸਾਡੀ ਆਉਣ ਵਾਲੀ ਪੀੜ੍ਹੀ ਹੈ, ਜਿਵੇਂ ਮੇਰੇ ਭਰਾ ਉਪਰਾਲਾ ਕਰ ਰਹੇ ਨੇ ਸਾਰੇ, ਕੇਪੀ ਸ਼ਰਮਾ, ਹੈਪੀ ਸ਼ਰਮਾ, ਹਨੀ ਜਾਫਰਪੁਰ, ਨਾਲ ਸਾਡੀਆਂ ਸੰਸਥਾਵਾਂ ਲੱਗੀਆਂ ਹੋਈਆਂ ਨੇ, ਇਹ ਸਾਰਾ ਆਪਣੇ ਬਲਬੂਤੇ ਤੇ ਕਰ ਰਹੇ ਨੇ, ਕਿਸੇ ਦਾ ਸਹਿਯੋਗ ਨਹੀਂ ਇਹਦੇ 'ਚ। ਤੇ ਜੇ ਆ ਸਰਕਾਰ ਥੋੜਾ ਬਹੁਤਾ ਸਹਿਯੋਗ ਕਰੇ, ਇਹਨਾਂ ਨੂੰ ਮਾਨਤਾ ਦੇ, ਇੱਕ ਤਾਂ ਦੇਖੋ ਗਰੀਬਾਂ ਦੇ ਲੜਕੀਆਂ ਲੋੜਵੰਦ, ਉਹਨਾਂ ਦਾ ਆਸਰਾ ਮਿਲਦਾ ਸਰਕਾਰ ਵੱਲੋਂ ਵੀ। ਕੁਝ ਅਸੀਂ ਜਿਹੜੇ ਸਾਰੇ ਸਮਾਜਿਕ ਉਹਦੇ ਨਾਲ ਜੁੜੇ ਹੋਏ ਲੋਕ ਆ, ਅਸੀਂ ਆਪ ਮੁਹਾਰੇ ਅੱਗੇ ਆਉਂਦੇ ਹਾਂ, ਕਿਉਂਕਿ ਆਪਣਾ ਵਿਰਸਾ ਬੜਾ ਵੱਡਾ ਪੰਜਾਬ ਦਾ। ਆਪਾਂ ਨੂੰ ਗੁਰੂਆਂ ਪੀਰਾਂ ਨੇ, ਸਾਡੇ ਸਨਾਤਨ ਧਰਮ ਨੇ, ਆਪਣੇ ਦੇਵੀ ਦੇਵਤਿਆਂ ਨੇ, ਉਹਨਾਂ ਨੇ ਇਹ ਸਿਖਾਇਆ ਕਿ ਦਾਨ ਪੁੰਨ ਕਰੋ।
ਮੈਂ ਬਿੰਦੂ ਸ਼ਰਮਾ, ਮਹਿਲਾ ਵਿਕਾਸ ਸਮਿਤੀ, ਸਟੇਟ ਵਾਈਸ ਪ੍ਰੈਜ਼ੀਡੈਂਟ ਹਰਿਆਣਾ। ਸਭ ਤੋਂ ਪਹਿਲਾਂ ਮੈਂ ਇੱਥੇ ਆਲ ਇੰਡੀਆ ਦੇ ਨੈਸ਼ਨਲ, ਮਤਲਬ ਕਿ ਬ੍ਰਾਹਮਣ ਸਭਾ ਦੇ ਪ੍ਰਧਾਨ ਕੇਪੀ ਸ਼ਰਮਾ ਔਰ ਜ਼ਿਲ੍ਹਾ ਪ੍ਰਧਾਨ ਹੈਪੀ ਕਲਵਾਨੂ ਜੀ ਔਰ ਰਾਮਦੇਵ ਸ਼ਰਮਾ ਜੀ, ਔਰ ਮੈਂ ਤਾਂ ਬਹੁਤ ਵਧਾਈ ਦੀ ਪਾਤਰ ਹਾਂ, ਜੋ ਕਿ ਮੈਂ ਕੇਪੀ ਸ਼ਰਮਾ ਦੀ ਸਿਸਟਰ ਹਾਂ। ਬਹੁਤ ਆਪਣੇ ਆਪ ਨੂੰ ਅੱਜ ਮਾਣ ਮਹਿਸੂਸ ਕਰ ਰਹੀ ਹਾਂ ਕਿ ਨਸ਼ਿਆਂ ਤੋਂ ਦੂਰ ਰਹਿ ਕੇ ਇੱਕ ਅੱਜ ਸਾਡੀ ਨੌਜਵਾਨ ਪੀੜ੍ਹੀ ਹੈ ਜਿਹੜੀ, ਇਹ ਤਾਂ ਬਹੁਤ ਅੱਛੇ ਉਪਰਾਲੇ ਕਰ ਰਹੇ ਨੇ। ਸੋ ਸਾਨੂੰ ਸਾਰੇ ਹੀ ਜਿੰਨੇ ਵੀ ਦਰਸ਼ਕ ਇੱਥੇ ਦੇਖ ਰਹੇ ਨੇ, ਮੈਂ ਸਾਰਿਆਂ ਨੂੰ ਬੇਨਤੀ ਕਰਦੀ ਹਾਂ ਕਿ ਦੇਖੋ, ਇੱਕ ਮੈਂ ਇਹ ਨਹੀਂ ਕਹਿ ਸਕਦੀ ਗਰੀਬ ਪਰਿਵਾਰ ਦੇ ਲਈ ਇਹ ਜਿਹੜੇ ਉਪਰਾਲੇ ਕਰ ਰਹੇ ਨੇ, ਬਹੁਤ ਅੱਛੇ ਉਪਰਾਲੇ ਕਰ ਰਹੇ ਨੇ, ਪਰ ਇਸ ਦੇ ਨਾਲ ਮੈਂ ਮਾਤਾ ਪਿਤਾ ਨੂੰ ਕਹਿਣਾ ਚਾਹੂੰਗੀ ਕਿ ਆਪਣੇ ਬੱਚਿਆਂ ਨੂੰ ਨਸ਼ੇ ਤੋਂ ਰਹਿਤ ਔਰ ਅੱਛੀ ਪੜ੍ਹਾਈ ਕੁੜੀਆਂ ਨੂੰ ਦਿੱਤੀ ਜਾਵੇ, ਤਾਂ ਕਿ ਜਿਹੜੀ ਇਹ ਸਾਡੇ ਪਿੰਡਾਂ ਦੇ ਵਿੱਚ ਦਾਜ ਦੀ ਜਿਹੜੀ ਰੀਤੀ ਰਿਵਾਜ ਨੇ, ਇਹ ਬੰਦ ਹੋ ਜਾਣ ਔਰ ਜਿਹੜੀ ਲੜਕੀਆਂ ਨੇ ਅੱਜ ਕੱਲ੍ਹ ਆਪਣੇ ਪੈਰਾਂ ਤੇ ਖੜੀਆਂ ਹੋ ਸਕਣ ਔਰ ਕਾਮਯਾਬ ਹੋ ਸਕਣ। ਸੋ ਮੈਂ ਬਹੁਤ ਅੱਜ ਮਾਣ ਮਹਿਸੂਸ ਕਰ ਰਹੀ ਹਾਂ, ਮਾਣ, ਕਿ ਅੱਜ ਸਾਡੇ ਇੱਥੇ ਬ੍ਰਾਹਮਣ ਸਭਾ ਦੇ ਪ੍ਰਧਾਨ ਮੇਰੇ ਬ੍ਰਦਰ ਕੇਪੀ ਸ਼ਰਮਾ ਜੀ ਔਰ ਹੈਪੀ ਕਲਵਾਣੂ ਜੀ, ਜਿਨ੍ਹਾਂ ਨੇ ਤਿੰਨ ਕੁੜੀਆਂ ਦਾ ਵਿਆਹ ਬਹੁਤ ਹੀ ਅੱਛੇ ਮਤਲਬ ਕਿ ਮੈਨੇਜਮੈਂਟ ਨਾਲ ਕੀਤਾ ਜਾ ਰਿਹਾ ਹੈ।
ਤੇ ਸਾਰੀ ਇਹਨਾਂ ਦੀ ਟੀਮ ਤੇ ਪਿੰਡ ਵਾਸੀ, ਜਿਹੜੇ ਨਗਰ ਵਾਸੀ ਇਹਨਾਂ ਦਾ ਸਹਿਯੋਗ ਕਰਦੇ ਨੇ, ਸਾਰਿਆਂ ਨੂੰ ਬਹੁਤ ਬਹੁਤ ਮੁਬਾਰਕਾਂ ਤੇ ਤੁਹਾਡਾ ਬਹੁਤ ਬਹੁਤ ਧੰਨਵਾਦ ਜਿਹੜਾ ਤੁਸੀਂ ਇਹੋ ਜਿਹੇ ਉਪਰਾਲੇ ਕਰਦੇ ਰਹਿੰਦੇ ਹੋ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਕੀ ਨਾਂ ਹੈ ਆਪਣਾ?
ਕਰਮਜੀਤ।
ਅੱਛਾ, ਅੱਜ ਕਿਵੇਂ ਦਾ ਲੱਗ ਰਿਹਾ ਫਿਰ ਤੁਹਾਨੂੰ?
ਵਧੀਆ।
ਕੋਈ ਕਮੀ ਤਾਂ ਨਹੀਂ ਰਹੀ? ਭਰਾਵਾਂ ਨੂੰ, ਪਿੰਡ ਵਾਲਿਆਂ ਨੂੰ, ਸਾਰਿਆਂ ਨੂੰ?
ਵਧੀਆ ਲੱਗਦਾ।
ਸਾਰਾ ਕੁਝ ਖਾਣ ਪੀਣ ਤੋਂ ਲੈ ਕੇ ਕੋਈ ਚਾਅ ਐਦਾਂ ਦਾ ਨਹੀਂ ਲੱਗਿਆ ਵੀ ਜਿਹੜਾ ਆਪਾਂ ਨੂੰ ਲੱਗਿਆ ਹੋਵੇ ਵੀ ਸਾਡੇ ਵਿਆਹ ਦੇ ਵਿੱਚ ਕੋਈ ਚਾਅ ਅਧੂਰਾ ਰਹਿ ਗਿਆ ਮੇਰੇ ਵਿਆਹ ਦੇ ਵਿੱਚ, ਐਦਾਂ ਦਾ?
ਠੀਕ ਹੈ।
ਸਭ ਕੁਝ ਸਹੀ ਹੈ?
ਹਾਂਜੀ।
ਕੀ ਨਾਂ ਹੈ ਵੀਰ ਤੇਰਾ?
ਗੁਰਧਿਆਨ ਸਿੰਘ ਜੀ।
ਅੱਜ ਤੁਹਾਨੂੰ ਕਿਵੇਂ ਦਾ ਲੱਗ ਰਿਹਾ? ਅੱਜ ਤੁਹਾਡਾ ਵਿਆਹ, ਯਾਨੀ ਕਿ ਇੱਕ ਬਹੁਤ ਵਧੀਆ ਪ੍ਰੋਗਰਾਮ, ਸਾਰਾ ਅਰੇਂਜਮੈਂਟ ਤੁਹਾਨੂੰ ਕਿਵੇਂ ਦਾ ਲੱਗਿਆ ਔਰ ਸਾਰਾ ਕੁਝ ਇੱਥੇ ਸਿਸਟਮ ਜਿਹੜਾ ਕੀਤਾ ਹੋਇਆ ਹੈ, ਤੁਹਾਨੂੰ ਕਿਵੇਂ ਦਾ ਲੱਗਿਆ?
ਬਹੁਤ ਵਧੀਆ ਕਰ ਰੱਖਿਆ ਜੀ ਸਾਰਾ ਪ੍ਰੋਗਰਾਮ।
ਘਰ ਵਾਂਗੂ ਹੀ ਹੈ ਜੀ ਸਾਰਾ ਸਿਸਟਮ, ਬਹੁਤ ਵਧੀਆ ਸਤਿਕਾਰਯੋਗ, ਜਿਵੇਂ ਰੋਟੀ ਪਾਣੀ ਦਾ ਸਾਰਾ ਕੁਝ ਵਧੀਆ ਕਰ ਰੱਖਿਆ।
ਕਿਸੇ ਚੀਜ਼ ਦੀ ਕੋਈ ਘਾਟ ਤਾਂ ਨਹੀਂ
ਨਾ ਨਾ, ਕੋਈ ਘਾਟ ਨਹੀਂ ਹੈਗੀ।
ਧੰਨਵਾਦ ਕਰਨਾ ਚਾਹੇਗਾ?
ਹਾਂ ਜੀ ਹਾਂ, ਧੰਨਵਾਦ ਕਰਦੇ ਹਾਂ ਜੀ ਬਹੁਤ ਬਹੁਤ।
ਅੱਜ ਪ੍ਰੋਗਰਾਮ ਕਰਵਾਇਆ ਸਾਰਾ, ਜਿਵੇਂ ਵੀ ਤੁਹਾਡੇ ਵਿਆਹ ਹੋਏ, ਕੋਈ ਲੱਗਿਆ ਵੀ ਤੁਹਾਨੂੰ ਕੋਈ ਘਾਟਵਾਦ ਹੋਈ ਹੋਵੇ ਜਾਂ ਵੀ ਕਿਸੇ ਤਰੀਕੇ ਦਾ ਕੰਮ ਸਹੀ ਨਾ ਹੋਇਆ ਹੋਵੇ?
ਨਾ ਜੀ, ਕੋਈ ਘਾਟ ਬਾਤ ਨਹੀਂ ਕਿ ਬਹੁਤ ਵਧੀਆ ਕਰਿਆ ਜੀ, ਬਹੁਤ ਵਧੀਆ। ਇਹਨਾਂ ਨੇ ਕਮੇਟੀ ਬਣਾ ਰੱਖੀ ਹੈ, ਜੋ ਸ਼ਗਨ ਸਕੀਮ ਇਹਨਾਂ ਦਾ ਕਰ ਰੱਖਿਆ, ਮਤਲਬ ਕੁੜੀਆਂ ਦਾ ਵਿਆਹ ਕਰਨਾ ਬਹੁਤ ਵਧੀਆ ਜੀ।
ਜਿਵੇਂ ਦਾ ਸੋਚਿਆ ਸੀ ਵਿਆਹ ਤੇ ਮੇਰਾ ਇਦਾਂ ਦਾ ਹੋਵੇ, ਸਿੰਗਰ ਹੋਣ?
ਉਦਾਂ ਦਾ ਹੀ ਹੈ ਜੀ, ਉਦਾਂ ਦਾ ਹੀ ਹੈ, ਜਿੱਦਾਂ ਦਾ ਸੋਚਿਆ ਸੀ ਉਦਾਂ ਦਾ ਹੀ ਹੈ ਜੀ।
ਕਿਸੇ ਦਾ ਕੋਈ ਖਾਣ ਪੀਣ ਦਾ?
ਨਾ, ਕੋਈ ਕਮੀ ਨਹੀਂ ਹੈਗੀ ਖਾਣ ਪੀਣ ਦੀ।
ਉੱਤੇ ਜਿਗਰ ਦਾ ਬੇਟੀ ਨਾ ਛੋੜਾ।